ਅਕਸਰ ਹੀ ਸਰਕਾਰੀ ਮਹਿਕਮਿਆਂ ਦੇ ਵਿੱਚ ਭਰਤੀ ਕਰਵਾਉਣ ਦੇ ਦੋਸ਼ ਹੇਠ ਜਾਂ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਆ। ਗੱਲ ਅਜਿਹੀ ਸਾਹਮਣੇ ਆਈ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਭਰਤੀ ਨੂੰ ਲੈ ਕੇ ਵੱਡਾ ਘੁਟਾਲਾ ਹੋਇਆ ਸੀ, ਠੱਗੀ ਮਾਰੀ ਗਈ ਸੀ ਨੌਜਵਾਨਾਂ ਦੇ ਨਾਲ। ਉਸ ਮਸਲੇ ਦੇ ਵਿੱਚ 9 ਸਾਲ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ, ਜਿਸ ਤਹਿਤ ਮੀਆਂ ਬੀਬੀ ਨੂੰ ਇਸ ਕੇਸ ਦੇ ਵਿੱਚ ਦੋ ਦੋਸ਼ੀ ਪਾਏ ਗਏ ਨੇ, ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਪੂਰੀ ਖਬਰ ਹੈ ਕਿ ਫਿਰੋਜ਼ਪੁਰ 'ਚ ਦੱਸਿਆ ਜਾ ਰਿਹਾ ਸੀ ਕਿ ਸਭ ਤੋਂ ਵੱਡਾ ਪੁਲਿਸ ਭਰਤੀ ਘੁਟਾਲਾ ਆ, ਜਿਸ ਦਾ ਫੈਸਲਾ 9 ਸਾਲ ਬਾਅਦ ਆਇਆ। ਪੂਰੀ ਖਬਰ ਹੈ ਕਿ ਪੰਜਾਬ ਪੁਲਿਸ ਵਿੱਚ ਭਰਤੀ ਕਰਵਾਉਣ ਦੇ ਨਾਮ ਹੇਠ 1 ਕਰੋੜ 20 ਲੱਖ ਰੁਪਏ ਦੀ ਠੱਗੀ ਮਾਰਨ ਦੇ ਮਾਮਲੇ ਦੇ ਵਿੱਚ ਫਿਰੋਜ਼ਪੁਰ ਦੀ ਅਦਾਲਤ ਨੇ ਇੱਕ ਪਤੀ ਪਤਨੀ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਜਾਣਕਾਰੀ ਅਨੁਸਾਰ SSP ferozepur ਨੂੰ ਦਿੱਤੀ ਦਰਖਾਸਤ ਵਿੱਚ ਮੁਦਈ ਬਲਦੇਵ ਸਿੰਘ ਪੁੱਤਰ ਜੀਤ ਸਿੰਘ ਵਾਸੀ ਪਿੰਡ ਚੰਦਰ ਥਾਣਾ ਘੱਲ ਖੁਰਦ ਨੇ ਦੱਸਿਆ ਸੀ ਕਿ ਮੁਲਜ਼ਮ ਮਹਿੰਦਰ ਸਿੰਘ ਸਬ ਇੰਸਪੈਕਟਰ ਨਾਲ ਉਸਦੀ ਤੇ ਉਸਦੇ ਦੋਸਤ ਗੁਰਭਗਤ ਸਿੰਘ ਲਾਲੀ ਨਾਲ ਚੰਗੀ ਜਾਣ ਪਛਾਣ ਸੀ। ਉਹ ਅਕਸਰ ਹੀ ਚੰਡੀਗੜ੍ਹ ਆਉਂਦੇ ਜਾਂਦੇ ਸੀ ਔਰ ਮਹਿੰਦਰ ਸਿੰਘ ਦੇ ਘਰ ਖਰੜ ਵਿੱਚ ਮਿਲਦੇ ਸਨ। ਮਿਤੀ 10/12/2014 ਨੂੰ ਉਹ ਤੇ ਉਸ ਦਾ ਦੋਸਤ ਗੁਰਭਗਤ ਇੱਕ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ ਚੰਡੀਗੜ੍ਹ ਜਾ ਰਹੇ ਸਨ ਤਾਂ ਰਸਤੇ ਵਿੱਚ ਮਹਿੰਦਰ ਸਿੰਘ ਕੋਲ ਰੁਕ ਗਏ। ਉਸਨੇ ਉਹਨਾਂ ਨੂੰ ਦੱਸਿਆ ਕਿ ਪੰਜਾਬ ਪੁਲਿਸ ਦੀ ਭਰਤੀ ਡੀਜੀਪੀ ਕੋਟੇ ਵਿੱਚ ਹੋਣੀ ਹੈ, ਜਿਸ ਵਿੱਚ 30 ਮੁੰਡਿਆਂ ਦੀ ਭਰਤੀ ਕੀਤੀ ਜਾਣੀ ਹੈ। ਮਹਿੰਦਰ ਸਿੰਘ ਨੇ ਦੱਸਿਆ ਕਿ ਬਾਬਾ ਸੁਰਿੰਦਰਪਾਲ ਸਿੰਘ ਦੇ ਉਸ ਸਮੇਂ ਡੀਜੀਪੀ ਨਾਲ ਚੰਗੇ ਸਬੰਧ ਸਨ। ਹਰ ਇੱਕ ਮੁੰਡੇ ਨੂੰ ਭਰਤੀ ਕਰਵਾਉਣ ਵਾਸਤੇ 15 ਲੱਖ ਰੁਪਇਆ ਲੱਗੇਗਾ, ਜਿਸ ਦਾ ਕੋਈ ਵੀ ਟੈਸਟ ਵਗੈਰਾ ਨਹੀਂ ਹੋਵੇਗਾ। ਮਦਈ ਨੇ ਇਹ ਵੀ ਦੱਸਿਆ ਕਿ ਇਲਾਕੇ ਵਿੱਚ ਕੁਝ ਮੁੰਡੇ ਭਰਤੀ ਹੋਣਾ ਚਾਹੁੰਦੇ ਸਨ। ਇੱਕ ਹਫ਼ਤੇ ਬਾਅਦ ਸਬ ਇੰਸਪੈਕਟਰ ਮਹਿੰਦਰ ਸਿੰਘ ਅਤੇ ਸੁਰਿੰਦਰਪਾਲ ਸਿੰਘ ਨੇ ਬਾਬਾ ਨੇ ਉਹਨਾਂ ਨੂੰ ਅਮਨਦੀਪ ਕੁਮਾਰ ਸਕੋਡਾ ਨਾਲ ਚੰਡੀਗੜ੍ਹ ਵਿਖੇ ਮਿਲਣ ਵਾਸਤੇ ਬੁਲਾਇਆ ਅਤੇ ਕਿਹਾ ਕਿ ਅਮਨਦੀਪ ਕੁਮਾਰ ਸਕੋਡਾ ਡੀਜੀਪੀ ਦਾ ਖਾਸ ਬੰਦਾ ਹੈ। ਸਾਡੀ ਇਹਨਾਂ ਨਾਲ 13 ਲੱਖ ਰੁਪਏ ਪ੍ਰਤੀ ਮੁੰਡਾ ਭਰਤੀ ਕਰਾਉਣ ਵਾਸਤੇ ਗੱਲ ਤੈਅ ਹੋ ਗਈ, ਜਿਸ ਵਿੱਚ ਗਗਨਦੀਪ ਸਿੰਘ ਪੁੱਤਰ ਜਗਮਿੰਦਰ ਸਿੰਘ ਵਾਸੀ ਫਿੱਡੇ, ਗੁਰਸਵਿੰਦਰ ਸਿੰਘ ਪੁੱਤਰ ਹਰਤੇਜ ਸਿੰਘ ਵਾਸੀ ਵਾੜਾ ਭਾਈਕੇ, ਮਨਜੀਤ ਸਿੰਘ ਪੁੱਤਰ ਹਰਸਰਿੰਦਰ ਸਿੰਘ, ਹਰਜਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ, ਜਸਪ੍ਰੀਤ ਸਿੰਘ ਪੁੱਤਰ ਕਾਬਲ ਸਿੰਘ ਵਾਸੀ ਇਹ ਸਾਰੇ ਪਿੰਡ ਸ਼ਹਿਜ਼ਾਦੀਆ, ਅਮਰੀਕ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਸ਼ਾਹਦੀਨ ਵਾਲਾ, ਭੁਪਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜੋਧਪੁਰ, ਸ਼ਮਸ਼ੇਰ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਚੰਦੜ, ਹਰਪ੍ਰੀਤ ਸਿੰਘ ਪੁੱਤਰ ਹਰਮੇਸ਼ ਸਿੰਘ ਵਾਸੀ ਲਾਲੜੂ, ਰਮਨਦੀਪ ਸਿੰਘ ਪੁੱਤਰ ਜਸਵਰਨ ਸਿੰਘ, ਬਲਜੀਤ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਪਿੰਡ ਸ਼ੇਰਖਾਂ ਨੇ ਪੁਲਿਸ ਵਿੱਚ ਭਰਤੀ ਹੋਣਾ ਸੀ। ਇਹਨਾਂ ਮੁੰਡਿਆਂ ਦੇ ਵਾਰਸਾਂ ਨੇ ਉਹਨਾਂ ਰਾਹੀਂ 1 ਕਰੋੜ 20 ਲੱਖ ਰੁਪਏ ਦਿੱਤੇ ਸਨ। ਫਿਰੋਜ਼ਪੁਰ ਤੋਂ ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਰਕੇਸ਼ ਚਾਵਲਾ ਦੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਉਹਦੇ 'ਚ ਇਹ ਵੀ ਜ਼ਿਕਰ ਕਰਦੇ ਨੇ ਕਿ ਥਾਣਾ ਘੱਲ ਖੁਰਦ ਪੁਲਿਸ ਨੇ ਬਾਬਾ ਸੁਰਿੰਦਰਪਾਲ ਸਿੰਘ ਗਰੇਵਾਲ, ਉਸ ਦੀ ਪਤਨੀ ਕਰਮਜੀਤ ਕੌਰ ਵਾਸੀ ਫੇਜ਼ 7 ਸੈਕਟਰ 61 ਮੋਹਾਲੀ, ਅਮਨਦੀਪ ਕੁਮਾਰ ਸਕੋਡਾ, ਉਸ ਦੇ ਪਿਤਾ ਭਗਵਾਨ ਦਾਸ ਪੁੱਤਰ ਖਜਾਨ ਚੰਦ ਵਾਸੀ ਚੱਕ ਪੂਨੀਆ ਥਾਣਾ ਸਦਰ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਅਤੇ ਮਹਿੰਦਰ ਸਿੰਘ ਸਬ ਇੰਸਪੈਕਟਰ ਵਾਸੀ ਖਰੜ ਜ਼ਿਲ੍ਹਾ ਮੋਹਾਲੀ ਵਿਰੁੱਧ 29 ਜਨਵਰੀ 2016 ਨੂੰ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਸੀ। ਚੱਲੇ ਕੇਸ ਵਿੱਚ judicial magistrate first class Ferozepur madam Harpreet Kaur ਦੀ ਅਦਾਲਤ ਨੇ ਮਦਈ ਧਿਰ ਦੇ ਵਕੀਲ ਗੌਰਵ ਨੰਦਰਾਯੋਗ ਦੀ ਬਹਿਸ ਸੁਣਨ ਉਪਰੰਤ ਬਾਬਾ ਸੁਰਿੰਦਰਪਾਲ ਸਿੰਘ ਗਰੇਵਾਲ, ਉਸ ਦੀ ਪਤਨੀ ਕਮਲਜੀਤ ਕੌਰ ਨੂੰ ਦੋਸ਼ੀ ਕਰਾਰ ਦਿੰਦੇ ਹੋਏ 3-3 ਸਾਲ ਦੀ ਕੈਦ ਅਤੇ 10 ਲੱਖ ਰੁਪਏ ਮੁਆਵਜ਼ਾ ਠੱਗੀ ਦੇ ਸ਼ਿਕਾਰ ਪੀੜਤਾਂ ਨੂੰ ਦੇਣ ਦੇ ਹੁਕਮ ਦਿੱਤੇ ਹਨ। ਇਸ ਤੋਂ ਇਲਾਵਾ ਅਮਨਦੀਪ ਸਿੰਘ ਸਕੋਡਾ ਨੂੰ ਭਗੌੜਾ ਕਰਾਰ ਦਿੱਤਾ ਹੈ ਤੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਮਹਿੰਦਰ ਸਿੰਘ ਨੂੰ ਵੀ ਭਗੌੜਾ ਕਰਾਰ ਦਿੰਦੇ ਹੋਏ ਥਾਣਾ ਘੱਲ ਖੁਰਦ ਦੇ SHO ਨੂੰ ਕਾਰਵਾਈ ਲਈ ਹੁਕਮ ਜਾਰੀ ਕੀਤੇ ਨੇ, ਜਦ ਕਿ ਭਗਵਾਨ ਦਾਸ ਦੀ ਮੌਤ ਹੋ ਚੁੱਕੀ ਆ। ਇਹ ਫਿਰੋਜ਼ਪੁਰ ਦਾ ਸਭ ਤੋਂ ਵੱਡਾ ਇੱਕ ਪੁਲਿਸ ਭਰਤੀ ਘੁਟਾਲਾ ਦੱਸਿਆ ਜਾਂਦਾ ਸੀ, ਜਿਹਦੇ 'ਚ 15 ਦੇ ਕਰੀਬ ਨੌਜਵਾਨ ਜਿਹੜੇ ਬੇਰੁਜ਼ਗਾਰ, ਜਿਹੜੇ ਮਹਿਕਮੇ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਭਰਤੀ ਹੋਣਾ ਚਾਹੁੰਦੇ ਸੀ, ਉਹਨਾਂ ਦੇ ਮਾਪਿਆਂ ਨੇ 13-13 ਲੱਖ ਰੁਪਏ ਇਹਨਾਂ ਲੋਕਾਂ ਨੂੰ ਦਿੱਤੇ ਸੀ। ਇਹਨਾਂ ਲੋਕਾਂ ਨੇ ਇਹ ਲਾਏ ਸੀ ਕਿ ਉਸ ਸਮੇਂ ਉਹ DGP ਦੇ ਨਾਲ ਉਹਨਾਂ ਦੇ ਚੰਗੇ ਸਬੰਧ ਨੇ ਤੇ DGP ਕੋਟੇ 'ਚ ਇਹ ਭਰਤੀ ਹੋਣੀ ਆ, ਜਿਸ ਦੇ ਚੱਲਦਿਆਂ ਲੋਕਾਂ ਨੇ ਸਰਕਾਰੀ ਨੌਕਰੀ ਦੀ ਲਾਲਚ ਕਹਿ ਲਓ ਜਾਂ ਸਰਕਾਰੀ ਨੌਕਰੀ ਵਿੱਚ ਭਰਤੀ ਹੋਣ ਦੀ ਇਸ ਸੂਰਤ ਦੇ ਵਿੱਚ ਇਹਨਾਂ ਲੋਕਾਂ ਨੂੰ 13-13 ਲੱਖ ਰੁਪਏ ਦਿੱਤੇ ਸੀ। 9 ਸਾਲ ਕੇਸ ਚੱਲਿਆ, ਜਿਸ ਕਰਕੇ ਹੁਣ ਫੈਸਲਾ ਆਇਆ ਤੇ ਇਸ ਕੇਸ ਦੇ ਵਿੱਚ ਜਿਹੜੇ ਦੋਸ਼ੀ ਮੰਨੇ ਗਏ ਨੇ ਪਤੀ ਪਤਨੀ, ਉਹਨਾਂ ਨੂੰ ਸਜ਼ਾ ਵੀ ਸੁਣਾਈ ਗਈ ਆ। ਦੋ ਜਾਣੇ ਜਿਹੜੇ ਅਮਨਦੀਪ ਸਕੋਡਾ, ਜਿਹੜੇ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਨੇ, ਜਿਹਦੀ ਬਹੁਤ ਹੀ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਨਾਲ, ਪੋਲੀਟੀਸ਼ੀਅਨਾਂ ਦੇ ਨਾਲ ਚੰਗੀ ਸਾਂਝ ਆ, ਉਹਨਾਂ ਨੂੰ ਵੀ ਇਸ ਕੇਸ ਵਿੱਚ ਭਗੌੜਾ ਕਰਾਰ ਦਿੱਤਾ ਗਿਆ, ਜਦ ਕਿ ਪੰਜਾਬ ਪੁਲਿਸ ਦਾ ਇੱਕ ਸਬ ਇੰਸਪੈਕਟਰ ਮਹਿੰਦਰ ਸਿੰਘ ਨੂੰ ਵੀ ਭਗੌੜਾ ਕਰਾਰ ਦਿੱਤਾ ਗਿਆ। ਹੁਣ ਦੇਖਦੇ ਕਿ ਇਹ ਜਿਹੜੇ ਦੋ ਭਗੌੜੇ ਨੇ, ਇਹਨਾਂ ਨੂੰ ਪੰਜਾਬ ਪੁਲਿਸ ਕਦੋਂ ਗ੍ਰਿਫਤਾਰ ਕਰਦੀ ਆ। ਪਰ ਦੇਖਦੇ ਹਾਂ ਕਿ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਜਿਹੜੇ ਇਦਾਂ ਦੇ ਲੋਕ ਠੱਗੀਆਂ ਮਾਰਦੇ ਨੇ, ਸਬਜ਼ ਬਾਗ ਦਿਖਾਉਂਦੇ ਨੇ, ਸਰਕਾਰੀ ਨੌਕਰੀਆਂ ਦੀ ਜਿਹੜੀ ਲਾਲਸਾ ਦਿਖਾ ਕੇ ਕਰੋੜਾਂ ਰੁਪਏ ਠੱਗਦੇ ਨੇ, ਇਹੋ ਜਿਹੇ ਲੋਕਾਂ ਨੂੰ ਤੁਰੰਤ ਫੜ ਕੇ ਜੇਲ੍ਹਾਂ ਦੇ ਵਿੱਚ ਹੀ ਸੁੱਟਣਾ ਚਾਹੀਦਾ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।